ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਆਪਣਾ channel Guru Nanak cloth house Maisar khana ਦੇ ਵਿੱਚ ਤੁਹਾਡਾ। ਅੱਜ ਫੇਰ ਨਿਊ ਕਲੈਕਸ਼ਨ ਆਈ ਆਪਣੇ ਕੋਲੇ, ਬਹੁਤ ਸੋਹਣੇ ਸੋਹਣੇ ਸੂਟ ਆਏ ਨੇ। ਜਿਹੜੇ ਅੱਜ ਦੇ ਸੂਟ ਨੇ ਆਪਣੇ ਕੋਲੇ ਆਏ ਨੈਚੁਰਲ ਕਰੇਪ ਦੇ ਉੱਤੇ ਨੇਗੇ, ਉਹਨਾਂ ਦਾ ਰੇਟ ਵੀ ਬਹੁਤ ਵਾਜਬ ਹੋਊਗਾ। ਸੂਟ ਬਹੁਤ ਪਿਆਰੀ ਪਿਆਰੀ ਕਲੈਕਸ਼ਨ ਆਈ ਹੈ। ਤੇ ਜਿਹੜੇ ਆਪਣੇ ਚੈਨਲ ਦੇ ਉੱਤੇ ਨਵੇਂ ਆਉਂਦੇ ਆ ਭੈਣ ਭਰਾ, ਉਹਨਾਂ ਨੂੰ ਆਪਣੀ ਲੋਕੇਸ਼ਨ ਜ਼ਰੂਰ ਦੱਸਦੇ ਹੁੰਦੇ ਆ। ਜਿਹੜੀ ਆਪਣੀ ਸ਼ਾਪ ਹੈ District Bathinda, ਮੌੜ ਮੰਡੀ ਦੇ ਲਾਗੇ ਆਪਣਾ ਪਿੰਡ ਰਹਿ ਜਾਂਦਾ Maisar khana, ਜਿੱਥੇ ਆਪਣੀ ਇੱਕ ਮਠਾੜੂ ਸ਼ਾਪ ਹੈ, ਮਿਸਤਰੀਆਂ ਦੀ ਦੁਕਾਨ ਕਰਕੇ ਜਾਣੀ ਜਾਂਦੀ ਹੈ ਤੇ dera baba punjab punjab das ਦੇ ਨੀਅਰ ਹੈ। ਜਿਹੜੀ ਆਪਣੀ ਸ਼ਾਪ ਹੈ ਇੱਕ ਭੀੜੀ ਗਲੀ ਦੇ ਵਿੱਚ ਹੈ। ਨੰਬਰ ਆਪਣਾ ਫਲੈਸ਼ ਦੇ ਉੱਤੇ ਚੱਲੀ ਜਾਂਦਾ ਹੁੰਦਾ ਹੈ, ਸਕਰੀਨ ਦੇ ਉੱਤੇ ਆਪਣਾ ਨੰਬਰ ਹੁੰਦਾ ਹੈ। ਕਈ ਵਾਰੀ ਭੈਣ ਭਰਾ ਨੇ ਜਿਹੜੇ ਵੀ ਵਿਜ਼ਿਟ ਕਰਦੇ ਨੇ, ਉਹਨਾਂ ਨੂੰ ਇੱਕ ਫੋਨ ਕਰਨਾ ਜ਼ਰੂਰੀ ਹੈ। ਤੇ ਆਪਾਂ ਵੀਡੀਓ ਕਰਦੇ ਹਾਂ ਸ਼ੁਰੂ, ਸਾਰੇ ਜਣੇ ਰਲ ਕੇ ਦੇਖਦੇ ਹਾਂ। ਨਵੇਂ ਚੈਨਲ ਤੇ ਆਉਣ ਵਾਲੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਕਿਉਂਕਿ ਸੋਹਣੇ ਸੋਹਣੇ ਤੇ ਸਸਤੇ ਸਸਤੇ ਸੂਟ ਆਪਾਂ ਪਾਉਂਦੇ ਰਹਿੰਦੇ ਹਾਂ। ਵੈਰਾਈਟੀ ਆਪਣੇ ਕੋਲੇ ਸਸਤੇ ਤੋਂ ਲੈ ਕੇ ਮਹਿੰਗੇ ਤੱਕ ਹੁੰਦੀ ਹੈ, ਕਿਉਂਕਿ ਵਿਆਹਾਂ ਪਾਰਟੀਆਂ ਵਾਲਾ ਆਪਣੇ ਕੋਲੇ ਗਾਹਕ ਹੁੰਦਾ। ਸੁੱਖ ਨਾਲ ਨੂੰ ਬਹੁਤ ਕਿਰਪਾ ਤੁਹਾਡੀ, ਸਾਰੇ ਜਣੇ ਸਾਨੂੰ ਬਹੁਤ ਪਿਆਰ ਕਰਦੇ ਹੋ। ਆਪਾਂ ਵੀਡੀਓ ਸ਼ੁਰੂ ਕਰਨ ਲੱਗੇ ਹਾਂ ਤੇ ਸਾਰੇ ਜਣੇ ਰਲ ਕੇ ਦੇਖਾਂਗੇ। ਬਹੁਤ ਸੋਹਣੇ ਸੋਹਣੇ ਸੂਟ ਆਏ ਆ। ਅੱਜ ਦੇ ਸੂਟ ਆਪਣੇ ਕੋਲ ਨੈਚੁਰਲ ਕਰੇਪ ਦੇ ਉੱਤੇ ਆਏ ਆ ਤੇ ਆਪਾਂ ਸੈਂਪਲ ਤੁਹਾਨੂੰ ਦਿਖਾਵਾਂਗੇ। ਇਹਨਾਂ ਦੇ ਸੈਂਪਲ ਬੜੇ ਪਿਆਰੇ ਨੇ ਤੇ ਡਿਜ਼ਾਈਨ ਵੀ ਇਹਨਾਂ ਦੇ ਬਹੁਤ ਪਿਆਰੇ ਨੇਗੇ ਤੇ ਸੂਟਾਂ ਦਾ ਰੇਟ ਵੀ ਬਹੁਤ ਵਾਜਬ ਹੈ। ਜਿਹੜੇ ਸੂਟ ਬਾਜ਼ਾਰ ਦੇ ਵਿੱਚ ਤੁਹਾਨੂੰ ਪੰਦਰਾਂ ਸੌ ਤੋਂ ਲੈ ਕੇ ਦੋ ਹਜ਼ਾਰ ਦੀ ਰੇਂਜ ਦੇ ਵਿੱਚ ਮਿਲਣ ਵਾਲੇ ਨੇ, ਆਪਣੇ ਕੋਲੇ ਸਿਰਫ ਤੁਹਾਨੂੰ ਮਿਲੂਗਾ ਸਾਢੇ ਨੌ ਸੌ ਰੁਪਈਆ ਸਾਡਾ ਰੇਟ ਹੁੰਦਾ। ਸੌ ਰੁਪਈਆ ਅਸੀਂ ਬਾਹਰੋਂ ਆਉਣ ਵਾਲੇ ਭੈਣ ਭਰਾਵਾਂ ਨੂੰ ਲੈਸ ਕਰਦੇ ਹੁੰਦੇ ਹਾਂ। ਸਾਢੇ ਅੱਠ ਸੌ ਦੇ ਵਿੱਚ ਨੈਚੁਰਲ ਕਰੇਪ ਪੰਜ ਮੀਟਰ ਕੱਪੜਾ ਤੁਹਾਨੂੰ ਮਿਲੂਗਾ। ਇਹ ਬਹੁਤ ਹੀ ਸੋਹਣਾ ਚਨੂਨ ਦਾ ਦੁਪੱਟਾ ਹੋਊਗਾ ਇਹਦੇ ਨਾਲ ਤੇ ਸਾਢੇ ਅੱਠ ਸੌ ਰੁਪਈਏ ਦੇ ਵਿੱਚ ਤੁਹਾਨੂੰ ਸੂਟ ਦੇਵਾਂਗੇ। ਕਲਰ ਚਾਰਟ ਆਪਾਂ ਦਿਖਾ ਦਿੰਨੇ ਆ। ਬਾਕੀ ਇਹ ਸਾਡਾ ਜਿਹੜਾ ਰਿਟੇਲ ਦਾ ਰੇਟ ਹੁੰਦਾ ਹੈਗਾ, ਜਿਹੜੇ ਭੈਣ ਭਰਾਵਾਂ ਨੇ ਸੇਲ ਵਾਸਤੇ ਸਾਡੇ ਕੋਲੋਂ ਕੱਪੜਾ ਲੈਣਾ ਹੁੰਦਾ, ਉਹ ਰੇਟ ਉਹਨਾਂ ਨੂੰ ਹੋਲਸੇਲ ਦਾ ਲੱਗੂਗਾ ਤੇ ਸੈੱਟ ਵਾਈਜ਼ ਜਿਹੜਾ ਹੈਗਾ ਮਾਲ ਮਿਲੂਗਾ। ਇਹਦੇ 'ਚ ਲੈਮਨ ਕਲਰ ਦਾ ਸੂਟ ਸੀ, ਪੰਜ ਮੀਟਰ ਆਲ ਓਵਰ ਕੱਪੜਾ ਨੈਚੁਰਲ ਕਰੇਪ ਦਾ, ਕਢਾਈ ਜਿਹੜੀ ਹੈਗੀ ਹੈ ਬਹੁਤ ਸੋਹਣੀ ਹੈ। ਇਹਦੇ ਵਿੱਚ ਆਪਾਂ ਤੁਹਾਨੂੰ ਕਲਰ ਦਿੰਨੇ ਆ, ਕਲਰ ਬੜੇ ਪਿਆਰੇ ਨੇਗੇ। ਤੇ ਇਹ ਨਾਲ ਸ਼ਰਦਈ ਕਲਰ ਆ ਗਿਆ ਆਪਣੇ ਕੋਲੇ ਤੇ ਆਹ ਵਾਲਾ ਗਾਜਰੀ ਕਲਰ ਆ ਗਿਆ ਤੇ ਆਹ ਵਾਲਾ ਇਹ ਰਾਣੀ ਕਲਰ ਆ ਗਿਆ, ਗੁਲਾਬੀ ਕਲਰ ਦਾ ਸੂਟ ਹੈ। ਇਹ ਵਾਲਾ ਜਾਮਨੀ ਕਲਰ ਦਾ। ਇਹ ਪੰਜ ਕਲਰਾਂ ਦਾ ਸੈੱਟ ਹੈ। ਜਿਹੜੇ ਦੁਕਾਨਦਾਰ ਆ ਉਹਨਾਂ ਨੂੰ ਸੈੱਟ ਵਾਈਜ਼ ਮਾਲ ਲੈਣਾ ਪਊਗਾ ਤੇ ਇੱਕ ਸੂਟ ਦਾ ਰੇਟ ਸਾਡਾ ਸਾਢੇ ਅੱਠ ਸੌ ਰੁਪਿਆ ਰਹੂਗਾ। ਪਿਓਰ ਚਰੋਨ ਦੇ ਦੁਪੱਟੇ ਨਾਲ ਨੈਚੁਰਲ ਕਰੇਪ ਪੰਜ ਮੀਟਰ ਕੱਪੜਾ ਤੇ ਬੜੀ ਪਿਆਰੀ ਕਲੈਕਸ਼ਨ ਹੈ। ਤੇ ਇੱਕ ਅਗਲਾ ਕਲਰ ਇਹਦੇ ਵਿੱਚ ਮਹਿੰਦੀ ਆ ਗਿਆ। ਆਹ ਵਾਲਾ ਮਹਿੰਦੀ ਕਲਰ ਵੀ ਇਹਨਾਂ ਦੇ ਨਾਲ ਹੈ। ਛੇ ਕਲਰਾਂ ਦਾ ਸੈੱਟ ਹੈ, ਕਲਰ ਕੰਟਰਾਸਟ ਬਹੁਤ ਸੋਹਣੇ ਨੇਗੇ। ਤੇ ਇਹ ਸੂਟ ਜਿਵੇਂ ਮਾਰਕੀਟ ਦਾ ਰੇਟ ਇਹਨਾਂ ਦਾ ਹਜ਼ਾਰ ਤੋਂ ਲੈ ਕੇ ਪੰਦਰਾਂ ਸੌ ਦੋ ਹਜ਼ਾਰ ਦੀ ਰੇਂਜ ਦੇ ਵਿੱਚ ਸੇਲ ਕਰਦੇ ਨੇਗੇ। ਬਹੁਤ ਪਿਆਰੀ ਕਲੈਕਸ਼ਨ ਹੈਗੀ ਇਹਦੀ। ਤੇ ਅਗਲਾ ਡਿਜ਼ਾਈਨ ਮੈਂ ਤੁਹਾਨੂੰ ਦਿਖਾਉਣੀ ਆ। ਆਪਾਂ ਇੱਕ ਸੂਟ ਹੀ ਸਿਰਫ ਖੋਲਿਆ ਕਰਾਂਗੇ ਤੇ ਬਾਕੀ ਤੁਹਾਨੂੰ ਮੈਂ ਰੰਗ ਦਿਖਾ ਦਿਆ ਕਰੂੰ ਵੀ ਇਹਦੇ ਵਿੱਚ ਕਿੰਨੇ ਕਿੰਨੇ ਕਲਰ ਹੈ। ਤੇ ਆਨਲਾਈਨ ਦਾ ਕੰਮ ਆਪਾਂ ਕਰਦੇ ਆਂ ਤੇ ਜੇ ਤੁਸੀਂ ਸੂਟ ਨੂੰ ਆਪਣੇ ਘਰ ਬਹਿ ਕੇ ਬਾਏ ਕਰਨਾ ਤਾਂ ਘਰ ਬਹਿ ਕੇ ਸੂਟ ਨੂੰ ਤੁਸੀਂ ਮੰਗਾ ਸਕਦੇ ਹੋ।
ਤੇ ਆਪਣੀ ਦੁਕਾਨ ਤੇ ਤੁਸੀਂ ਵਿਜ਼ਿਟ ਕਰਨਾ ਤਾਂ ਤੁਹਾਡਾ ਜੀ ਆਇਆਂ, ਤੁਸੀਂ ਦੁਕਾਨ ਤੇ ਵੀ ਆ ਸਕਦੇ ਹੋ। ਪੰਜ ਮੀਟਰ ਸਟੱਫ ਹੋਊਗਾ, ਨੈਚੁਰਲ ਕਰੇਪ ਦਾ ਕੱਪੜਾ ਹੋਊਗਾ, ਬਹੁਤ ਪਿਆਰਾ ਸਟੱਫ ਹੈ ਤੇ ਸਾਢੇ ਅੱਠ ਸੌ ਰੁਪਏ ਦੇ ਵਿੱਚ ਤੁਹਾਨੂੰ ਸੂਟ Guru Nanak cloth house Maisar khana ਦੇ ਉੱਤੋਂ, ਮਠਾੜੂ ਸ਼ਾਪ ਦੇ ਉੱਤੋਂ ਤੁਹਾਨੂੰ ਮਿਲੂਗਾ। ਇਹ ਦੁਕਾਨ ਆਪਣੀ ਮਿਸਤਰੀਆਂ ਦੀ ਦੁਕਾਨ ਕਰਕੇ ਜਾਣੀ ਜਾਂਦੀ ਹੈ। ਆਹ ਲਓ ਜੀ, ਇਹ ਮਹਿੰਦੀ ਕਲਰ ਦਾ ਸੀ, ਇਹ ਅਗਲੇ ਡਿਜ਼ਾਈਨ ਦੇ ਵਿੱਚ ਆ ਗਿਆ। ਇਸ ਦੇ ਵਿੱਚ ਜਿਹੜੇ ਕਲਰ ਨੇ ਉਹ ਵੀ ਮੈਂ ਤੁਹਾਨੂੰ ਦਿਖਾਉਂਗੀ। ਤੇ ਦੁਪੱਟੇ ਸਾਰਿਆਂ ਨਾਲ ਪਿਓਰ ਚਨੂਨ ਦੇ ਚਨੂਨ ਦੇ ਦੁਪੱਟੇ ਹੋਣਗੇ। ਇਹਨੂੰ ਆਪਾਂ ਚਨੂਨ ਦਾ ਦੁਪੱਟਾ ਕਹਿ ਸਕਦੇ ਹਾਂ। ਵਰਕ ਵਾਲਾ ਦੁਪੱਟਾ ਬਹੁਤ ਸੋਹਣਾ, ਭਾਰੀ ਹੈਵੀ ਦੁਪੱਟੇ ਦੇ ਨਾਲ ਹੈ। ਸਾਢੇ ਅੱਠ ਸੌ ਰੁਪਏ ਦੀ ਰੇਂਜ ਰਹੂਗੀ। ਇਹਦੇ ਵਿੱਚ ਇੱਕ ਮਸਟਰਡ ਜਿਹਾ ਕਲਰ ਹੋਊਗਾ ਤੇ ਇੱਕ ਇਹਦੇ ਵਿੱਚ ਰੈੱਡ ਕਲਰ ਹੋਊਗਾ। ਆਹ ਲਓ ਜੀ, ਇੱਕ ਇਹਦੇ ਵਿੱਚ ਰੈੱਡ ਕਲਰ ਹੈ। ਇਹਦੇ ਵਿੱਚ ਤਿੰਨ ਕਲਰ ਆਪਣੇ ਕੋਲ ਅਵੇਲੇਬਲ ਨੇਗੇ। ਤੇ ਅਗਲਾ ਡਿਜ਼ਾਈਨ ਆਪਾਂ ਖੋਲਦੇ ਹਾਂ, ਅਗਲਾ ਡਿਜ਼ਾਈਨ ਵੀ ਬੜਾ ਪਿਆਰਾ ਹੈ। ਆਹ ਲਓ ਜੀ, ਇਸ ਦਾ ਅਗਲਾ ਡਿਜ਼ਾਈਨ ਆ ਗਿਆ। ਇਹਨਾਂ ਦੇ ਸਾਰਿਆਂ ਦੇ ਵਿੱਚ ਤੁਹਾਨੂੰ ਆਲ ਓਵਰ ਕੱਪੜਾ ਮਿਲੂਗਾ, ਪੰਜ ਮੀਟਰ ਪੰਜ ਮੀਟਰ ਆਲ ਓਵਰ ਕੱਪੜਾ ਮਿਲੂਗਾ। ਬਹੁਤ ਸੋਹਣਾ ਸਟੱਫ। ਜੇ ਤੁਸੀਂ ਇਸ ਤਰ੍ਹਾਂ ਦੇਖੋਗੇ, ਨੈਚੁਰਲ ਕਰੇਪ ਇੰਨੀ ਪਿਆਰੀ ਹੈ, ਵਧੀਆ ਵਾਲਾ ਸਟੱਫ ਲੱਗਿਆ ਹੋਇਆ ਇਹਦੇ ਨਾਲ ਤੇ ਇਹਦੀ ਕੋਈ ਸ਼ਰਿੰਕ ਹੋਣ ਦੀ ਤਾਂ ਸ਼ਿਕਾਇਤ ਹੁੰਦੀ ਕੋਈ ਨਹੀਂ। ਬਹੁਤ ਸੋਹਣਾ ਸਟੱਫ ਹੈ, ਪੰਜ ਮੀਟਰ ਆਲ ਓਵਰ ਕੱਪੜਾ, ਕਲੀਆਂ ਵਾਲਾ ਡਿਜ਼ਾਈਨ ਹੈ ਇਹਦਾ। ਤੇ ਦੁਪੱਟਾ ਤੁਹਾਨੂੰ ਮੈਂ ਇਹਦਾ ਖੋਲ ਕੇ ਦਿੰਨੀ ਆ। ਸਾਰਿਆਂ ਦੇ ਨਾਲ ਦੁਪੱਟੇ ਵੀ ਖੁੱਲੇ ਮਿਲਣਗੇ। ਸਵਾ ਦੋ ਮੀਟਰ ਦਾ ਦੁਪੱਟਾ ਜਿਹੜਾ ਇਹਦੇ ਨਾਲ ਤੁਹਾਨੂੰ ਮਿਲੂਗਾ। ਆ ਲਓ ਜੀ, ਇਹਦੇ ਨਾਲ ਸਵਾ ਦੋ ਮੀਟਰ ਦਾ ਦੁਪੱਟਾ ਮਿਲੂਗਾ, ਚਨੂਨ ਦਾ ਦੁਪੱਟਾ, ਨਾਲ ਇਹਦੇ ਲਾਈਨਾਂ ਵਾਲੀ ਕਢਾਈ ਹੈ ਇਸ ਰੋਡ ਤੇ। ਸਾਈਜ਼ ਇਹਨਾਂ ਦੇ ਬਹੁਤ ਖੁੱਲੇ ਨੇ। ਸਾਢੇ ਅੱਠ ਸੌ ਦੀ ਰੇਂਜ ਦੇ ਵਿੱਚ ਇਹ ਸੂਟ ਰਹਿਣ ਵਾਲੇ ਨੇ। ਤੇ ਇਹਨਾਂ ਦੇ ਕਲਰ ਮੈਂ ਤੁਹਾਨੂੰ ਦਿੰਨੀ ਆ, ਕਲਰ ਇਹਨਾਂ ਦੇ ਬੜੇ ਪਿਆਰੇ ਨੇ। ਆਹ ਲਓ ਜੀ, ਇੱਕ ਕਲਰ ਇਹਦਾ ਮਹਿੰਦੀ ਆ ਗਿਆ। ਆਹ ਲਓ ਜੀ, ਇੱਕ ਕਲਰ ਇਹਦਾ ਮਹਿੰਦੀ ਆ ਗਿਆ, ਜਿਹਨੂੰ ਸੁੱਕੀ ਮਹਿੰਦੀ ਵਰਗਾ ਕਲਰ ਹੈ। ਇੱਕ ਡਾਰਕ ਮਹਿੰਦੀ ਕਲਰ ਆ ਗਿਆ। ਆਹ ਲਓ ਜੀ, ਪਿੱਕਾਂ ਵਾਲੇ ਸੂਟ ਨੇ ਸਾਰੇ। ਤੇ ਆਹ ਸੂਟ ਇਹਦਾ ਕੰਚਈ ਫਰੋਜੀ ਦੇ ਵਿੱਚ ਆ ਗਿਆ ਤੇ ਕਲਰ ਸਾਰਿਆਂ ਦੇ ਬਹੁਤ ਸੋਹਣੇ ਨੇ। ਅਗਲਾ ਡਿਜ਼ਾਈਨ ਆਪਾਂ ਖੋਲਦੇ ਹਾਂ। ਅਗਲਾ ਡਿਜ਼ਾਈਨ ਵੀ ਬਹੁਤ ਪਿਆਰਾ ਆਇਆ। ਇਹ ਆਪਾਂ ਸੈਂਪਲ ਖੋਲ ਕੇ ਦਿਖਾਉਂਦੇ ਆ ਤੁਹਾਨੂੰ। ਬਾਕੀ ਜਿਹੜੇ ਇਹਦੇ ਡਿਜ਼ਾਈਨ ਨੇ ਸਾਰੇ ਵੱਖਰੋ ਵੱਖਰੇ ਨੇ ਤੇ ਸਾਰਿਆਂ ਦਾ ਰੇਟ ਸਾਢੇ ਅੱਠ ਸੌ ਰੁਪਿਆ ਰਹੂਗਾ। ਤੇ ਕਲੈਕਸ਼ਨ ਬਹੁਤ ਪਿਆਰੀ ਹੈ। ਤੇ ਇੱਕ ਮੈਂ ਇਸ ਤੋਂ ਪਹਿਲਾਂ ਬਹੁਤ ਵੀਡੀਓ ਬਣਾਈ ਸੀਗੀ ਆਪਣੀ ਨੈਚੁਰਲ ਕਰੇਪ ਦੀ, ਤੇ ਉਹ ਮੇਰਾ ਇੰਨਾ ਵਧੀਆ ਰਿਸਪੌਂਸ ਸੀਗਾ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ, ਤੁਸੀਂ ਇੰਨਾ ਵਧੀਆ ਮੈਨੂੰ ਰਿਸਪੌਂਸ ਦਿੱਤਾ। ਉਹ ਮੇਰਾ ਫਟਾਫਟ ਮਾਲ ਸੋਲਡ ਆਊਟ ਹੋ ਗਿਆ ਸੀਗਾ। ਆ ਲਓ ਜੀ, ਆ ਇਹਦਾ ਦੁਪੱਟਾ ਮਹਿੰਦੀ ਦੇ ਨਾਲ। ਇਹ ਡਿਜ਼ਾਈਨ ਵੀ ਬਹੁਤ ਪਿਆਰਾ ਹੈਗਾ।
ਇਹ ਡਿਜ਼ਾਈਨ ਵੀ ਬਹੁਤ ਪਿਆਰਾ ਹੈ, ਇਹਦੇ ਵਿੱਚ ਵੀ ਕਲਰ ਆਪਣੇ ਪੰਜ ਹੋਣਗੇ। ਆਹ ਲਓ ਜੀ, ਮਹਿੰਦੀ ਕਲਰ ਆ ਗਿਆ ਤੇ ਫਰੋਜ਼ੀ ਕਲਰ ਆ ਗਿਆ ਤੇ ਇਸ ਦੇ ਵਿੱਚ ਰੈੱਡ ਕਲਰ ਆ ਗਿਆ ਤੇ ਆਹ ਵਾਲਾ ਵੀ ਡਾਰਕ ਮਹਿੰਦੀ ਕਲਰ ਆ ਗਿਆ ਤੇ ਇੱਕ ਇਸ ਦੇ ਵਿੱਚ ਰਾਣੀ ਕਲਰ ਹੈ, ਉਹ ਵੀ ਮੈਂ ਤੁਹਾਨੂੰ ਦਿਖਾਉਣੀ ਆ। ਆਹ ਵਾਲਾ ਰਾਣੀ ਕਲਰ ਹੈ। ਆ ਲਓ ਜੀ, ਇਸ ਦਾ ਪੰਜ ਕਲਰਾਂ ਦਾ ਸੈੱਟ ਹੈ। ਕਲਰ ਵੀ ਇਹਦੇ ਬਹੁਤ ਪਿਆਰੇ ਨੇਗੇ ਤੇ ਜਿਹੜਾ ਵਰਕ ਹੈ ਉਹ ਵੀ ਬਹੁਤ ਟੌਪ ਦਾ ਹੈ। ਤੇ ਇਹਦਾ ਜਿਹੜਾ ਆਪਣਾ ਰੇਟ ਸਾਢੇ ਅੱਠ ਸੌ ਰੁਪਿਆ ਰੇਟ ਇਸ ਦਾ ਰਹੂਗਾ। ਸਾਰੀ ਕਲੈਕਸ਼ਨ ਬਹੁਤ ਪਿਆਰੀ ਹੈ। ਅਗਲਾ ਡਿਜ਼ਾਈਨ ਵੀ ਮੈਂ ਖੋਲਦੀ ਹਾਂ, ਅਗਲਾ ਡਿਜ਼ਾਈਨ ਵੀ ਬਹੁਤ ਪਿਆਰਾ ਹੈ। ਆਹ ਡਿਜ਼ਾਈਨ ਵੀ ਬਹੁਤ ਟੌਪ ਦਾ ਹੈ। ਇਹ ਡਿਜ਼ਾਈਨ ਮੈਂ ਤੁਹਾਨੂੰ ਖੋਲ ਕੇ ਦਿਖਾਉਣੀ ਹੈ, ਬਾਹਲਾ ਪਿਆਰਾ ਡਿਜ਼ਾਈਨ ਹੈ। ਇਸ ਸੂਟ ਦਾ ਰੇਟ ਰਹੂਗਾ ਇੱਕ ਹਜ਼ਾਰ ਰੁਪਿਆ। ਇਹ ਵੀ ਨੈਚੁਰਲ ਕਰੇਪ ਦੇ ਆ ਗਿਆ। ਆ ਲਓ ਜੀ, ਇਹਦੇ ਕਲਰ ਕੰਟਰਾਸਟ ਬਹੁਤ ਸੋਹਣੇ ਨੇਗੇ। ਇਹ ਵੀ ਸੂਟ ਬਹੁਤ ਪਿਆਰਾ ਹੈ। ਪੰਜ ਮੀਟਰ ਦੀ ਕਟਿੰਗ ਪੂਰੀ ਮਿਲੂਗੀ ਤੁਹਾਨੂੰ, ਆਲ ਓਵਰ ਸੂਟ ਦੇ ਵਿੱਚ ਹੋਊਗਾ ਤੇ ਨਾਲ ਦੁਪੱਟਾ, ਸਾਰਿਆਂ ਦੇ ਨਾਲ ਦੁਪੱਟੇ ਜਿਹੜੇ ਚਨੂਨ ਦੇ ਹੋਣਗੇ, ਪਿਓਰ ਚਨੂਨ ਦੇ ਦੁਪੱਟੇ ਸਾਰਿਆਂ ਦੇ ਨਾਲ ਨੇਗੇ। ਆ ਲਓ ਜੀ, ਇਹ ਵੀ ਸਾਢੇ ਇੱਕ ਹਜ਼ਾਰ ਵਾਲਾ ਸੂਟ ਹੈ। ਇਹ ਵੀ ਤੁਹਾਨੂੰ ਮੈਂ ਸਾਢੇ ਅੱਠ ਸੌ ਦੇ ਵਿੱਚ ਹੀ ਸੇਲ ਕਰੂੰਗੀ, ਕਿਉਂਕਿ ਮੇਰਾ ਗਾਹਕ ਦੂਰ ਦਰਾਡੇ ਬੈਠਾ ਹੁੰਦਾ, ਸਾਰਾ ਜਿਹੜਾ ਸਟੱਫ ਹੈ ਮੈਨੂੰ ਖੋਲ ਕੇ ਦਿਖਾਉਣਾ ਪੈਂਦਾ। ਆ ਲਓ ਜੀ, ਇਹਦੇ ਚਾਰ ਕਲਰ ਨੇ, ਚਾਰੇ ਕਲਰ ਇਹਦੇ ਬਹੁਤ ਸੋਹਣੇ ਨੇਗੇ। ਇਹ ਵੀ ਤੁਹਾਨੂੰ ਸਾਢੇ ਅੱਠ ਸੌ ਦੀ ਰੇਂਜ ਦੇ ਵਿੱਚ ਹੀ ਸੂਟ ਮਿਲੂਗਾ। ਆ ਲਓ ਜੀ, ਇਹ ਵਾਲਾ ਕਲਰ ਤੇ ਇੱਕ ਇਹਦੇ ਵਿੱਚ ਆ ਗਿਆ ਗਾਜਰੀ ਕਲਰ। ਆ ਲਓ ਜੀ, ਇਹ ਇਹਦਾ ਚਾਰ ਕਲਰਾਂ ਦਾ ਸੈੱਟ ਸੀ, ਕਲਰ ਸਾਰੇ ਇਹਦੇ ਬਹੁਤ ਪਿਆਰੇ ਨੇ। ਤੇ ਅੱਜ ਦੇ ਸੂਟ ਜਿਹੜੇ ਇਸ ਵੀਡੀਓ ਦੇ ਵਿੱਚ ਨੇਗੇ ਸਾਢੇ ਅੱਠ ਸੌ ਦੇ ਨੇ। ਜਿਹੜਾ ਉੱਚੀ ਰੇਂਜ ਵਾਲਾ ਹੋਊਗਾ ਉਹਦਾ ਮੈਂ ਤੁਹਾਨੂੰ ਦੱਸ ਦਿਆ ਕਰੂੰ ਰੇਟ। ਅਗਲਾ ਡਿਜ਼ਾਈਨ ਹੋਰ ਆ ਗਿਆ ਆਪਣੇ ਕੋਲੇ, ਇਹ ਵੀ ਡਿਜ਼ਾਈਨ ਬਹੁਤ ਪਿਆਰਾ ਹੈਗਾ। ਇਹਦਾ ਵੀ ਕਲੀਆਂ ਵਾਲਾ ਡਿਜ਼ਾਈਨ ਹੈ, ਬਹੁਤ ਹੀ ਸੋਹਣਾ। ਤੇ ਇਹਦੇ ਨਾਲ ਦੁਪੱਟਾ ਖੋਲਦੇ ਹਾਂ ਆਪਾਂ, ਇਹਦੇ ਨਾਲ ਵੀ ਦੁਪੱਟਾ ਬਹੁਤ ਸੋਹਣਾ ਹੈ। ਆਹ ਫੋਨ ਚੱਕਿਓ। ਆ ਲਓ ਜੀ, ਬੋਟਲ ਗ੍ਰੀਨ ਦੇ ਵਿੱਚ ਸੂਟ ਦਾ ਕਲਰ ਹੈ ਇਹਦਾ ਤੇ ਇਹਦਾ ਮੈਂ ਬਾਕੀ ਕਲਰ ਚਾਰਟ ਤੁਹਾਨੂੰ ਦਿਖਾਉਣੀ ਆ। ਨਹੀਂ, ਇਹਦੇ ਲਿਫਾਫੇ ਤਾਂ ਬਹੁਤ ਸੋਹਣੇ ਆ। ਆ ਲਓ ਜੀ, ਡਾਰਕ ਮਹਿੰਦੀ। ਆ ਲਓ ਜੀ, ਆਹ ਡਾਰਕ ਜਾਮਨੀ ਆ ਗਿਆ। ਇਹਦੇ ਕਲਰ ਵੀ ਸਾਰੇ ਬਹੁਤ ਸੋਹਣੇ ਨੇ। ਸਾਢੇ ਅੱਠ ਸੌ ਦੀ ਰੇਂਜ ਦੇ ਵਿੱਚ ਸੂਟ ਜਿਹੜੇ ਇਹ ਰਹਿਣਗੇ। ਆ ਲਓ ਜੀ, ਅਗਲਾ ਡਿਜ਼ਾਈਨ ਆਪਾਂ ਫੇਰ ਖੋਲਦੇ ਹਾਂ।
ਆ ਲਓ ਜੀ, ਇਹ ਡਿਜ਼ਾਈਨ ਵੀ ਬਹੁਤ ਪਿਆਰਾ ਹੈ। ਤੇ ਇੱਕ ਸੂਟ ਮੈਂ ਤੁਹਾਨੂੰ ਮਾੜਾ ਜਿਹਾ ਖੋਲ ਕੇ ਦਿਖਾ ਦਿਆਂ ਵੀ ਕਿੱਦਾਂ ਦਾ ਇਹ ਸੂਟ ਨੇ ਬਣਨਾ ਹੈ। ਬਾਕੀ ਤੁਹਾਨੂੰ ਸਾਰੇ ਸਟੱਫ ਦਾ ਆਪੇ ਹੀ ਪਤਾ ਲੱਗ ਜੂਗਾ। ਆ ਲਓ ਜੀ, ਜਿਹਦੇ ਗਲੇ ਤੇ ਕੰਮ ਹੋਊਗਾ ਉਹਦੇ ਘੇਰ ਤੇ ਨਹੀਂ ਹੋਊ, ਜਿਹਦੇ ਘੇਰ ਤੇ ਕੰਮ ਹੋਊਗਾ ਉਸਦੇ ਗਲੇ ਤੇ ਨਹੀਂ ਹੋਊਗਾ। ਰੇਟ ਰਹੂਗਾ ਸਾਢੇ ਅੱਠ ਸੌ ਰੁਪਿਆ ਤੇ ਨੈਚੁਰਲ ਕਰੇਪ ਦੇ ਸੂਟ ਹੋਣਗੇ ਤੇ ਨਾਲ ਦੁਪੱਟਾ ਚਨੂਨ ਦਾ। ਆ ਲਓ ਜੀ, ਇਹ ਵਾਲਾ ਦੁਪੱਟੇ ਦਾ ਸਾਈਜ਼ ਰਹੂਗਾ। ਤੇ ਕਲਰ ਚਾਰਟ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਕਲਰ ਚਾਰਟ ਇਹਦੇ ਬੜੇ ਪਿਆਰੇ ਨੇਗੇ। ਮੈਰੂਨ ਕਲਰ ਹੈ। ਆ ਲਓ ਜੀ, ਇਹ ਵਾਲਾ ਆ ਗਿਆ ਰਾਣੀ ਕਲਰ। ਸਾਰੇ ਸੂਟ ਪਿੱਕ ਵਾਲੇ ਹੋਣਗੇ। ਇਹ ਰਾਣੀ ਕਲਰ ਆ ਗਿਆ ਤੇ ਆ ਇਸ ਦਾ ਇਸ ਤਰ੍ਹਾਂ ਬਣ ਜੂਗਾ ਸੂਟ ਦਾ ਸਾਫ ਦੁਪੱਟਾ, ਇੰਨਾ ਇਹਦਾ ਹੈਵੀ ਹੈ, ਕਲਰ ਵੀ ਇਹਦੇ ਸੋਹਣੇ ਆ। ਆ ਲਓ ਜੀ, ਅਗਲਾ ਇਹਦਾ ਆ ਗਿਆ ਮਹਿਰੂਨ ਦੇ ਘਰ ਚ ਆ ਗਿਆ ਕਲਰ ਇਹਦਾ ਹੈ ਮਹਿਰੂਨ ਨਾਲ ਜਾਮਨੀ, ਇਹਦਾ ਕਲਰ ਚਾਰਟ ਸੀਗਾ। ਤੇ ਅਗਲਾ ਮੇਰੇ ਕੋਲ ਸਾਫ ਆਇਆ ਜਾਮ ਦੇ ਉੱਤੇ, ਇਹ ਵੀ ਮੈਂ ਤੁਹਾਨੂੰ ਦਿਖਾ ਦਿਆਂ। ਆ ਲਓ ਜੀ, ਇਹ ਜਾਮ ਦੇ ਕੱਪੜੇ ਦੇ ਉੱਤੇ ਹੈ, ਕਾਟਨ ਜਾਮ ਦਾ ਕੱਪੜਾ ਹੈ, ਬਹੁਤ ਸੋਹਣਾ। ਪੰਜ ਮੀਟਰ ਆਲ ਓਵਰ ਕਾਟਨ ਜਾਮ ਦਾ ਕੱਪੜਾ ਰਹੂਗਾ। ਇਹ ਸਾਰਾ ਸਟੱਫ ਜਾਮ ਦੇ ਉੱਤੇ ਹੈ ਤੇ ਇਹਦੀ ਇੱਕ ਹਜ਼ਾਰ ਰੁਪਿਆ ਰੇਂਜ ਰਹੂਗੀ। ਤੇ ਦੁਪੱਟਾ ਇਹਦੇ ਨਾਲ ਵੀ ਚਨੂਨ ਦਾ ਭਾਰਾ ਦੁਪੱਟਾ, ਇਹ ਵੀ ਦੁਪੱਟਾ ਵੀ ਮੈਂ ਤੁਹਾਨੂੰ ਖੋਲ ਕੇ ਦਿਖਾਉਂਦੀ ਆ। ਆ ਲਓ ਜੀ, ਇਹ ਵਾਲਾ ਇਸ ਦਾ ਦੁਪੱਟਾ ਸੀਗਾ ਤੇ ਪੰਜ ਮੀਟਰ ਆਲ ਓਵਰ ਜਾਮ ਕਾਟਨ ਦਾ ਕੱਪੜਾ, ਇਹਦੇ ਲਾਈਨਿੰਗ ਲਾਉਣ ਦੀ ਕੋਈ ਲੋੜ ਨਹੀਂ ਗੀ। ਬਹੁਤ ਸੋਹਣਾ ਹੈ, ਹੈਂਡ ਵਰਕ ਦਾ ਸੂਟ ਹੈ ਤੇ ਜਰੀ ਦੇ ਨਾਲ ਸਾਰਾ ਇਹਦਾ ਵਰਕ ਕੀਤਾ ਹੋਇਆ। ਇਹਦੇ ਕਲਰ ਮੈਂ ਤੁਹਾਨੂੰ ਦਿਖਾ ਦਿੰਨੀ ਆ। ਆਹ ਲਓ ਜੀ, ਇੱਕ ਇਹਦਾ ਮਹਿੰਦੀ ਰੰਗ ਆ ਗਿਆ ਤੇ ਇੱਕ ਇਹਦਾ ਰੈੱਡ ਰੰਗ ਆ ਗਿਆ, ਇੱਕ ਇਹਦਾ ਰੈੱਡ ਰੰਗ ਆ ਗਿਆ ਤੇ ਆਹ ਇਹਦੀ ਪਿੱਕ ਹੈ। ਇਹਦੇ ਚਾਰ ਕਲਰ ਹੋਣਗੇ, ਚਾਰੇ ਕਲਰ ਇਹਦੇ ਬੜੇ ਸੋਹਣੇ ਨੇਗੇ। ਤੇ ਇੱਕ ਇਹਦਾ ਆਹ ਵਾਲਾ ਜਾਮਨੀ ਕਲਰ ਆ ਗਿਆ, ਇੱਕ ਇਹਦਾ ਜਾਮਨੀ ਕਲਰ ਆ ਗਿਆ, ਫਰੋਜੀ ਆ ਗਿਆ, ਮਹਿੰਦੀ ਆ ਗਿਆ, ਰੈੱਡ ਆ ਗਿਆ, ਚਾਰ ਕਲਰਾਂ ਦਾ ਸੈੱਟ ਹੈ। ਤੇ ਅਗਲਾ ਇੱਕ ਸੈੱਟ ਮੈਂ ਤੁਹਾਨੂੰ ਹੋਰ ਦਿਖਾਉਂਗੀ, ਇਸ ਤੋਂ ਬਾਅਦ ਆਪਾਂ ਕਰਾਂਗੇ ਸਮਾਪਤੀ। ਮਾਲ ਆਪਣੇ ਕੋਲੇ ਆਇਆ ਪਿਆ ਵਾਹਵਾ, ਬਹੁਤ ਸਾਰਾ ਕੁਆਂਟਿਟੀ ਦੇ ਵਿੱਚ ਆਇਆ ਮਾਲ ਤੇ ਸਾਰਾ ਮਾਲ ਨਹੀਂ ਆਪਾਂ ਦਿਖਾ ਸਕਦੇ, ਅਗਲੀ ਵੀਡੀਓ ਫੇਰ ਆਪਾਂ ਵਰਕ ਵਾਲੀ ਲੈ ਕੇ ਆਵਾਂਗੇ। ਮਸਲੀਨ ਦੁਪੱਟਾ ਆਪਣੇ ਕੋਲੇ ਬਹੁਤ ਸਾਰਾ ਆਇਆ ਪਿਆ ਤੇ ਬਹੁਤ ਤਰ੍ਹਾਂ ਦਾ ਸਟੱਫ ਆਪਣੇ ਕੋਲੇ ਆਇਆ ਪਿਆ। ਇਹ ਆਪਣੇ ਕੋਲੇ ਆਲ ਓਵਰ ਪੰਜ ਮੀਟਰ ਜਾਮ, ਇੱਕ ਹਜ਼ਾਰ ਰੁਪਇਆ ਰੇਟ ਰਹੂਗਾ ਇਹਦਾ। ਤੇ ਆਹ ਲਓ ਜੀ ਇਸ ਦਾ ਦੁਪੱਟਾ, ਇਹ ਇਸ ਦਾ ਦੁਪੱਟਾ ਤੇ ਕਲਰ ਚਾਰਟ ਇਹਦਾ ਮੈਂ ਤੁਹਾਨੂੰ ਦਿਖਾ ਦਿੰਨੀ ਆ। ਮਹਿੰਦੀ ਮਹਿੰਦੀ ਘਰ ਦੇ ਵਿੱਚ ਆ ਗਿਆ, ਇੱਕ ਲੈਮਨ ਕਲਰ ਦੇ ਵਿੱਚ ਆ ਗਿਆ ਸੂਟ। ਆ ਲਓ ਜੀ, ਇੱਕ ਮੋਰ ਪੰਖੀ ਆ ਤੇ ਇੱਕ ਮਹਿਰੂਨ। ਇਹ ਇਹ ਵਾਲਾ ਜਿਹੜਾ ਕਲਰ ਸੈੱਟ ਸੀਗਾ, ਕਲਰ ਚਾਰਟ ਸੀਗਾ, ਇਹ ਪੰਜ ਕਲਰਾਂ ਦੇ ਵਿੱਚ ਕੰਟਰਾਸਟ ਕੰਬੀਨੇਸ਼ਨ ਸੀ ਇਹਦਾ, ਪੰਜੇ ਕਲਰ ਟੌਪ ਦੇ ਨੇ। ਇਸ ਤੋਂ ਬਾਅਦ ਆਪਾਂ ਅਗਲੀ ਵੀਡੀਓ ਦੇ ਵਿੱਚ ਲੈ ਕੇ ਆਵਾਂਗੇ। ਆਪਣੇ ਕੋਲ ਆਇਆ ਪਿਆ ਪੌਂਚਾ ਵਰਕ, ਜਾਮ ਕਾਟਨ ਦੇ ਉੱਤੇ ਹੈਂਡ ਵਰਕ ਸਾਰਾ ਬਹੁਤ ਸੋਹਣਾ ਸਾਫ ਹੋਊਗਾ। ਵਾਧੂ ਮਾਲ ਆਪਣੇ ਕੋਲੇ ਕੁਆਂਟੀਟੀ ਦੇ ਵਿੱਚ ਆਇਆ ਪਿਆ। ਸਾਰੇ ਮਾਲ ਦੀ ਆਪਾਂ ਵੀਡੀਓ ਬਣਾਈਏ ਤਾਂ ਘੱਟੋ ਘੱਟ ਆਪਣੇ ਕੋਲ ਦੋ ਦਿਨ ਲੱਗ ਜਾਣਗੇ, ਤੇ ਅਗਲੀ ਵੀਡੀਓ ਆਪਾਂ ਫੇਰ ਵਰਕ ਵਾਲੀ ਲੈ ਕੇ ਆਵਾਂਗੇ। ਇੱਕ ਤੁਸੀਂ ਨੰਬਰ ਦੇ ਵਿੱਚ ਆਪਣਾ ਨੰਬਰ ਸਕਰੀਨ ਦੇ ਉੱਤੇ ਦਿੱਤਾ ਹੋਇਆ, ਸਕਰੀਨਸ਼ਾਟ ਭੇਜ ਕੇ ਤੁਹਾਨੂੰ ਆਨਲਾਈਨ ਵੀ ਕਰ ਸਕਦੇ ਹੋ ਤੇ ਦੁਕਾਨ ਤੇ ਵਿਜ਼ਿਟ ਕਰ ਸਕਦੇ ਹੋਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਦੇਖਣ ਸਾਰ ਸ਼ੇਅਰ ਕਰਿਆ ਕਰੋ। ਆਪਣੇ ਸਸਤੇ ਰੇਟ ਹੁੰਦੇ ਨੇ ਤੇ ਵਾਜਬ ਰੇਟ ਹੁੰਦੇ ਨੇ, ਕਿਉਂਕਿ ਸਟਾਫ ਆਪਣੇ ਕੋਲ ਬਹੁਤ ਸੋਹਣਾ ਕੁਆਂਟੀਟੀ ਦੇ ਵਿੱਚ ਮਾਲ ਹੁੰਦਾ ਹੈ। ਵੀਡੀਓ ਸ਼ੇਅਰ ਕਰਿਆ ਕਰੋ ਸਭ ਵੱਧ ਤੋਂ ਵੱਧ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।